ਅਸੀਂ ਹੁਣ ਤੱਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਤਿਹਾਸ ਇੱਥੋਂ ਤੱਕ ਸਰਵਣ ਕੀਤਾ ਹੈ ਕਿ ਕਿਵੇਂ ਰਾਮ ਰਾਏ ਗੁਰੂ ਗੋਬਿੰਦ ਰਾਏ ਜੀ ਨੂੰ ਮਿਲਦੇ ਨੇ, ਕਿਵੇਂ ਉਹਨਾਂ ਦਾ ਮਿਲਾਪ ਹੁੰਦਾ ਹੈ, ਕਿਵੇਂ ਉਹ ਗੁਰੂ ਚਰਨਾਂ ਦੇ ਵਿੱਚ ਆਉਣ ਦੀ ਮੰਗ ਕਰਦਾ ਹੈ। ਪਰ ਜਿਹੜੇ ਉਹਦੇ ਨਾਲ ਦੇ ਮਹੰਤ ਨੇ, ਉਹਦੇ ਡੇਰੇ ਦੇ ਵਿੱਚ ਰਹਿੰਦੇ ਨੇ, ਉਹੋ ਹੀ ਲੋਕ ਰਾਮ ਰਾਏ ਨੂੰ ਕਿਵੇਂ ਮਾਰ ਦਿੰਦੇ ਨੇ ਅਤੇ ਗੁਰੂ ਗੋਬਿੰਦ ਰਾਏ ਮਹਾਰਾਜ ਜਿਹੜਾ ਦੇਹਰਾਦੂਨ ਦਾ ਡੇਰਾ ਹੈ, ਕਿਵੇਂ ਪੰਜਾਬ ਕੌਰ ਨੂੰ ਉਸ ਦਾ ਉੱਤਰਾਧਿਕਾਰੀ ਥਾਪਦੇ ਨੇ। ਆਪਾਂ ਪਿੱਛੇ ਇਹ ਵੀ ਗੱਲ ਕੀਤੀ ਸੀ ਕਿ ਔਰੰਗਜ਼ੇਬ ਤੋਂ ਸਤਾਏ ਹੋਏ ਜਿਹੜੇ ਕਵੀ ਨੇ, ਕਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੁੰਦੇ ਨੇ। ਯਾਦ ਰੱਖੋ, ਜਦੋਂ ਲੋਕ ਜ਼ਿਆਦੀਆਂ ਕਿਤਾਬਾਂ ਪੜ੍ਹ ਲੈਂਦੇ ਨੇ ਜਾਂ ਜਿਨ੍ਹਾਂ ਦੇ ਕੋਲ ਕੁਝ ਕਲਾ ਹੁੰਦੀ ਹੈ ਨਾ, ਕਈ ਵਾਰ ਉਹਨਾਂ ਨੂੰ ਹੰਕਾਰ ਹੋ ਜਾਂਦਾ ਹੈ। ਇਸੇ ਤਰ੍ਹਾਂ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਨੇ ਕਵੀ ਦਾ ਹੰਕਾਰ ਤੋੜਨ ਵਾਸਤੇ ਨਾ ਪਾਉਂਟਾ ਸਾਹਿਬ ਦੀ ਧਰਤੀ ਤੇ ਕਵੀ ਦਰਬਾਰ ਲਾਇਆ ਹੋਇਆ। ਗੁਰੂ ਗੋਬਿੰਦ ਰਾਏ ਮਹਾਰਾਜ ਜੀ ਨੇ ਦਰਬਾਰ ਵਿਖੇ ਸਾਰੇ ਕਵੀ ਸੱਦੇ ਨੇ ਤੇ ਕਵੀਆਂ ਨੂੰ ਆਖਿਆ ਕਿ ਆ ਤੁਹਾਨੂੰ ਸਮਾਂ ਦਿੱਤਾ ਹੈ, ਹੁਣੇ ਤੁਸੀਂ ਕਵਿਤਾ ਲਿਖਣੀ। ਸਾਰੇ ਕਵੀਆਂ ਨੇ ਦਿੱਤੇ ਹੋਏ ਸਮੇਂ ਅਨੁਸਾਰ ਕਵਿਤਾ ਲਿਖ ਦਿੱਤੀ ਤੇ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਜਿਸ ਕਵੀ ਦਾ ਹੰਕਾਰ ਤੋੜਨਾ ਚਾਹੁੰਦੇ ਸਨ, ਉਸ ਕਵੀ ਨੂੰ ਆਖਦੇ ਨੇ ਕਿ ਭਾਈ ਚੰਦਨ, ਤੂੰ ਜੋ ਕਵਿਤਾ ਲਿਖੀ ਏ ਉਹ ਕਵਿਤਾ ਸੁਣਾ। ਕਵੀ ਚੰਦਨ ਆਪਣੇ ਮਨ ਦੇ ਵਿੱਚ ਸੋਚਦਾ ਹੈ ਕਿ ਮੈਂ ਬੜਾ ਵੱਡਾ ਕਵੀ ਹਾਂ, ਜੇਕਰ ਮੈਂ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਕਵਿਤਾ ਸੁਣਾਈ, ਮੇਰਾ ਇੱਥੇ ਕੋਈ ਮੁੱਲ ਨਹੀਂ ਪੈਣਾ, ਮੈਨੂੰ ਸੋਨਾ ਮਿਲੇਗਾ, ਘੋੜਾ ਮਿਲੇਗਾ। ਪਰ ਜੇਕਰ ਇਹੀ ਕਵਿਤਾ ਮੈਂ ਕਿਸੇ ਰਾਜੇ ਦੇ ਦਰਬਾਰ ਦੇ ਵਿੱਚ ਸੁਣਾਵਾਂਗਾ ਨਾ, ਮੈਨੂੰ ਬੜੇ ਵੱਡੇ ਇਨਾਮ ਮਿਲਣਗੇ। ਉਹ ਜਿਹੜੀ ਕਵਿਤਾ ਸੀ ਕਵੀ ਚੰਦਨ ਨੇ ਕਾਗਜ਼ ਦੀ ਥਾਂ ਤੇ ਆਪਣੇ ਪੱਟਾਂ ਤੇ ਲਿਖੀ ਹੋਈ ਸੀ। ਤੇ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਆਖਦੇ ਨੇ, ਕਵੀ ਚੰਦਨ ਕਵਿਤਾ ਸੁਣਾ। ਤੇ ਜਿਹੜਾ ਕਵੀ ਚੰਦਨ ਸੀ ਆਖਦਾ ਕਿ ਸਤਿਗੁਰੂ ਜੀ, ਮੈਂ ਕੋਈ ਕਵਿਤਾ ਨਹੀਂ ਲਿਖੀ ਅਜੇ। ਸਤਿਗੁਰੂ ਜੀ ਆਖਦੇ ਨੇ ਕਿ ਜਿਵੇਂ ਦੀ ਵੀ ਲਿਖੀ ਹੈ ਨਾ, ਤੂੰ ਉਵੇਂ ਦੀ ਹੀ ਸੁਣਾ ਦੇ। ਤੇ ਕਵੀ ਚੰਦਨ ਆਖਦਾ ਕਿ ਸਤਿਗੁਰੂ ਜੀ, ਨਹੀਂ ਲਿਖੀ।
ਸਤਿਗੁਰੂ ਜੀ ਨੇ ਤੇ ਹੰਕਾਰ ਤੋੜਨਾ ਸੀ। ਤੇ ਸਤਿਗੁਰੂ ਜੀ ਆਖਦੇ ਨੇ, ਚਲੋ ਜਿੰਨੇ ਸਾਰੇ ਕਵੀ ਨੇ ਅੱਜ ਕਵੀ ਆਪਾਂ ਜਮਨਾ ਦੇ ਕੰਢੇ ਤੇ ਜਾ ਕੇ ਇਸ਼ਨਾਨ ਕਰਕੇ ਆਉਂਦੇ, ਨਹਾ ਕੇ ਆਉਂਦੇ ਆ। ਤੇ ਕਵੀ ਚੰਦਨ ਆਖਦਾ ਕਿ ਜੇਕਰ ਮੈਂ ਜਮਨਾ ਦੇ ਕਿਨਾਰੇ ਗਿਆ, ਜਦੋਂ ਇਸ਼ਨਾਨ ਕੀਤਾ, ਜਿਹੜੀ ਕਵਿਤਾ ਮੈਂ ਪੱਟ ਤੇ ਲਿਖੀ ਹੋਈ ਹੈ ਨਾ, ਨਾਲੇ ਤੇ ਸਤਿਗੁਰੂ ਜੀ ਨੂੰ ਪਤਾ ਲੱਗ ਜਾਵੇਗਾ ਤੇ ਨਾਲੇ ਇਹ ਕਵਿਤਾ ਮਿਟ ਜਾਵੇਗੀ, ਇਹਦਾ ਕੋਈ ਮੁੱਲ ਨਹੀਂ ਪਵੇਗਾ। ਤੇ ਸਤਿਗੁਰੂ ਜੀ ਆਖਦੇ ਨੇ ਕਿ ਤੂੰ ਕਿਉਂ ਨਹੀਂ ਨੇ ਹੁਣ ਇਸ਼ਨਾਨ ਕਿਉਂ ਨਹੀਂ ਕਰਨਾ, ਕੋਈ ਕਾਰਨ ਹੋਵੇਗਾ। ਫਿਰ ਕਵੀ ਚੰਦਨ ਗੁਰੂ ਗੋਬਿੰਦ ਰਾਏ ਜੀ ਨੂੰ ਮਿਲਦਾ ਹੈ ਕਿ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਡਿੱਗ ਪੈਂਦਾ ਹੈ। ਸਤਿਗੁਰੂ ਜੀ ਨੂੰ ਆਖਦਾ ਹੈ ਕਿ ਸਤਿਗੁਰੂ ਜੀ, ਮੈਨੂੰ ਹੰਕਾਰ ਹੋ ਗਿਆ ਸੀ ਆਪਣੀ ਕਵਿਤਾ ਦਾ, ਇਸ ਕਰਕੇ ਜਿਹੜੀ ਮੈਂ ਕਵਿਤਾ ਹੈ ਨਾ ਕਵਿਤਾ ਨਹੀਂ ਸੁਣਾਈ, ਇਸ ਕਰਕੇ ਮੈਨੂੰ ਮਾਫ ਕਰ ਦਿਓ। ਤੇ ਸਤਿਗੁਰੂ ਗੋਬਿੰਦ ਰਾਏ ਆਖਦੇ ਨੇ ਨੇ ਕਿ ਕਿ ਕਵੀ ਚੰਦਨ, ਜਿਹੜੀ ਗੱਲ ਹੋਈ ਹੈ ਗੱਲ ਸਾਰੇ ਕਵੀਆਂ ਦੇ ਵਿੱਚ ਹੋਈ ਹੈ, ਇਹ ਜਿਹੜੀ ਗੱਲ ਦਾ ਨਿਪਟਾਰਾ ਹੈ ਇਹ ਕਵੀਆਂ ਦੇ ਵਿੱਚ ਹੀ ਹੋਵੇਗਾ। ਹੁਣ ਤੈਨੂੰ ਇਹ ਹੰਕਾਰ ਸੀ ਨਾ ਕਿ ਜਿਹੜੀ ਮੇਰੀ ਕਵਿਤਾ ਹੈ, ਮੇਰੀ ਕਵਿਤਾ, ਮੈਂ ਸ਼੍ਰੋਮਣੀ ਕਵੀ ਹਾਂ, ਮੇਰੀ ਕਵਿਤਾ ਦੇ ਕੋਈ ਅਰਥ ਨਹੀਂ ਕਰ ਸਕਦਾ। ਤੇ ਸਤਿਗੁਰੂ ਜੀ ਆਖਦੇ ਨੇ ਕਿ ਜਿਹੜੀ ਤੂੰ ਕਵਿਤਾ ਲਿਖੀ ਹੈ ਨਾ, ਕਵੀ ਛੱਡ ਗੁਰੂ ਘਰ ਦਾ ਕੋਈ ਵੀ ਜਿਹੜਾ ਸਿੱਖ ਹੈ ਨਾ, ਸਿੱਖ ਤੇਰੇ ਕਵਿਤਾ ਦੇ ਅਰਥ ਕਰ ਸਕਦਾ ਹੈ। ਸਤਿਗੁਰੂ ਜੀ ਨੇ ਪੌਂਟਾ ਸਾਹਿਬ ਵਿਖੇ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਦੇ ਘੋੜਿਆਂ ਦੀ ਲਿੱਦ ਸੁੱਟਣ ਵਾਲਾ, ਘੋੜਿਆਂ ਨੂੰ ਛੋਲੇ ਦੇਣ ਵਾਲਾ ਭਾਈ ਧੰਨੇ ਨੂੰ ਬੁਲਾਉਂਦੇ ਨੇ। ਤੇ ਭਾਈ ਧੰਨੇ ਨੂੰ ਆਖਦੇ ਨੇ ਕਿ ਭਾਈ ਚੰਦਨ ਇੱਕ ਕਵਿਤਾ ਬੋਲੇਗਾ, ਤੂੰ ਉਸ ਦੇ ਅਰਥ ਕਰਨੇ। ਤੇ ਜਦੋਂ ਭਾਈ ਚੰਦਨ ਕਵਿਤਾ ਬੋਲਦਾ ਹੈ ਤੇ ਘੋੜਿਆਂ ਦੀ ਲਿੱਦ ਸੁੱਖ ਸੁੱਟਣ ਵਾਲਾ ਜਿਹੜਾ ਸਿੱਖ ਹੈ ਨਾ ਭਾਈ ਧੰਨਾ, ਉਸ ਕਵਿਤਾ ਦੇ ਅਰਥ ਕਰ ਦਿੰਦਾ ਹੈ। ਤੇ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਆਖਦੇ ਨੇ ਕਿ ਤੂੰ ਆਖਦਾ ਕਿ ਮੇਰੀ ਜਿਹੜੀ ਕਵਿਤਾ ਹੈ ਕਵਿਤਾ ਬੜੀ ਵੱਡੀ ਹੈ, ਮੈਂ ਸ਼੍ਰੋਮਣੀ ਕਵੀ ਹਾਂ, ਜਿਹੜੀ ਤੂੰ ਕਵਿਤਾ ਲਿਖੀ ਹੈ ਕਵਿਤਾ ਦੇ ਜਿਹੜੇ ਅਰਥ ਨੇ ਉਹ ਕਵਿਤਾ ਦੇ ਅਰਥ ਭਾਈ ਧੰਨੇ ਨੇ ਕਰ ਦਿੱਤੇ ਨੇ। ਤੇ ਸਤਿਗੁਰੂ ਜੀ ਬੜਾ ਖੁਸ਼ ਹੁੰਦੇ ਨੇ ਤੇ ਭਗਤ ਧੰਨੇ ਨੂੰ ਭਾਈ ਧੰਨੇ ਨੂੰ ਆਖਦੇ ਨੇ ਕਿ ਸਤਿਗੁਰੂ ਜੀ, ਭਾਈ ਧੰਨਾ ਗੋਬਿੰਦ ਰਾਏ ਨੂੰ ਆਖਦਾ ਹੈ ਕਿ ਸਤਿਗੁਰੂ ਜੀ ਮੈਨੂੰ ਆਗਿਆ ਮੈਂ ਜਾਵਾਂ। ਸਤਿਗੁਰੂ ਜੀ ਆਖਦੇ ਨੇ ਕਿ ਰੁਕ ਜਾ। ਫਿਰ ਭਾਈ ਧੰਨਾ ਇੱਕ ਕਵਿਤਾ ਬੋਲਦਾ ਹੈ, ਉਸ ਕਵਿਤਾ ਦੇ ਜਿਹੜੇ ਅਰਥ ਨੇ ਨਾ, ਕਵਿਤਾ ਦੇ ਅਰਥ ਭਾਈ ਚੰਦਨ ਨੂੰ ਆਖਦੇ ਨੇ ਕਿ ਹੁਣ ਤੁਸੀਂ ਇਸ ਕਵਿਤਾ ਦੇ ਅਰਥ ਕਰੋ, ਪਰ ਭਾਈ ਚੰਦਨ ਉਸ ਕਵਿਤਾ ਦੇ ਅਰਥ ਨਹੀਂ ਕਰਦਾ। ਫਿਰ ਸਤਿਗੁਰ ਜੀ ਕਵੀਆਂ ਨੂੰ ਸਮਝਾਉਂਦੇ ਨੇ ਕਿ ਜਿਹੜੀ ਇਹ ਕਵਿਤਾ ਹੈ ਨਾ, ਤੁਹਾਡੀ ਕਵਿਤਾ ਤੁਹਾਡੀ ਇੱਕ ਕਲਪਨਾ ਹੈ, ਇਸ ਦੇ ਨਾਲ ਤੁਸੀਂ ਲੋਕਾਂ ਦਾ ਮਨੋਰੰਜਨ ਕਰਦੇ ਹੋ, ਇਸ ਨੂੰ ਅਸੀਂ ਬਾਣੀ ਨਹੀਂ ਮੰਨ ਸਕਦੇ, ਕਿਉਂਕਿ ਜਿਹੜੀ ਬਾਣੀ ਹੈ ਨਾ, ਬਾਣੀ ਧੁਰ ਕੀ ਬਾਣੀ ਹੈ, ਪ੍ਰਤੱਖ ਹੈ, ਉਹ ਧੁਰ ਦਰਗਾਹੋਂ ਆਈ ਬਾਣੀ ਹੈ। ਇਸ ਕਰਕੇ ਜਿੰਨੇ ਵੀ ਹੋਰ ਗ੍ਰੰਥ ਨੇ ਨਾ, ਧਾਰਮਿਕ ਗ੍ਰੰਥ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬਰਾਬਰ ਹੋਰ ਜਿੰਨੇ ਵੀ ਸਾਡੇ ਧਾਰਮਿਕ ਗ੍ਰੰਥ ਨੇ ਨਾ, ਕੋਈ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੀ ਬਰਾਬਰੀ ਨਹੀਂ ਕਰ ਸਕਦਾ। ਇਸ ਤਰ੍ਹਾਂ ਪੌਂਟਾ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਨੇ ਜਿਹੜਾ ਕਵੀ ਚੰਦਨ ਸੀ, ਜਿਸ ਨੂੰ ਆਪਣੀ ਵਿਦਿਆ ਦਾ, ਆਪਣੀ ਕਵਿਤਾ ਦਾ ਬੜਾ ਹੰਕਾਰ ਸੀ, ਸਤਿਗੁਰੂ ਜੀ ਨੇ ਪੌਂਟਾ ਸਾਹਿਬ ਦੀ ਧਰਤੀ ਤੇ ਭਾਈ ਚੰਦਨ ਦਾ ਹੰਕਾਰ ਤੋੜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।